ਮੈਨੂੰ ਕਹਿੰਦੇ S Y L ਦਾ ਦੱਸੋ ਜੀ ਹੱਲ। ਮੈਂ ਹੱਲ ਕੀ, ਪਾਣੀ ਹੈ ਨਹੀਂ ਸਾਡੇ ਕੋਲੇ। ਕਹਿੰਦੇ ਨਹਿਰ ਤਾਂ ਬਣਾ ਦਿਓ। ਮੈਂ ਕਿਹਾ ਉਹ 'ਚ ਜੂਸ ਛੱਡੋਗੇ? ਉਹ ਜੋ ਪਾਣੀ ਹੈ ਨਹੀਂ, ਨਹਿਰ ਕਾਹਦੇ ਬਣਦੀ? ਤੇ ਕਹਿੰਦੇ ਉਹ ਅਲਟਰ ਜਿਹੜਾ ਜਿਹੜਾ ਉਹ ਹੈ ਨਾ ਨੌ ਪੁਆਇੰਟ ਇੱਕ, ਨੌ ਪੁਆਇੰਟ ਦੋ, ਨੌ ਪੁਆਇੰਟ ਤਿੰਨ, ਤਿੰਨ ਫੈਸਲੇ ਨੇ ਸੁਪਰੀਮ ਕੋਰਟ ਦੇ। ਨੌ ਪੁਆਇੰਟ ਇੱਕ ਕਹਿੰਦਾ ਵੀ ਪਾਣੀ ਦਾ ਰਿਵਿਊ ਕਰ ਲਓ, ਜੇ ਪਾਣੀ ਹੈਗਾ ਦੇ ਦਿਓ। ਨੌ ਪੁਆਇੰਟ ਦੋ ਕਹਿੰਦਾ ਵੀ ਨਹਿਰ ਜਿਹੜੀ ਹੈ, ਜੇ ਪਾਣੀ ਹੈਗਾ ਤਾਂ ਨਹਿਰ ਬਣਾ ਦਿਓ। ਨੌ ਪੁਆਇੰਟ ਤਿੰਨ ਕਹਿੰਦਾ ਵੀ ਪਹਿਲਾਂ ਨਹਿਰ ਤਾਂ ਬਣੂਗੀ ਜੇ ਉਹਦੇ 'ਚ ਜਾਣ ਜੋਗਾ ਪਾਣੀ, ਠੀਕ ਹੈ ਜੀ, ਨਹਿਰ ਬਣਾ ਸਕ ਬਣਾ ਸਕਦੇ ਹੋ। ਨੌ ਪੁਆਇੰਟ ਦੋ ਕਹਿੰਦਾ ਵੀ ਆਲਟਰਨੇਟਿਵ ਦੱਸੋ, ਨਹਿਰ ਬਣਾਓ ਜਾਂ ਆਲਟਰਨੇਟਿਵ ਉਹਦਾ ਕੋਈ ਕੋਈ ਬਦਲ ਦੱਸੋ। ਇਹ ਜਦੋਂ ਬਹਿੰਦੇ ਨੇ, ਹੁਣ ਮੈਂ ਪੜਿਆ ਹੋਇਆ ਉਹ ਸਾਰਾ, ਇਹ ਜਦੋਂ ਮੇਰੇ ਨਾਲ ਬਹਿੰਦੇ, ਖੱਟਰ ਬਹਿੰਦਾ ਸੀ ਪਹਿਲਾਂ, ਹੁਣ ਸੈਣੀ ਬਹਿੰਦਾ ਹੁਣ। ਇਹ ਜਦੋਂ ਬਹਿੰਦੇ ਨੇ ਨੌ ਪੁਆਇੰਟ ਤਿੰਨ ਤੋਂ ਸ਼ੁਰੂ ਕਰ ਲੈਂਦੇ ਨੇ। ਨੌ ਪੁਆਇੰਟ ਤਿੰਨ ਕਹਿੰਦਾ ਜੀ ਵੀ ਨਹਿਰ ਬਣਾ ਲੈਣੀ ਚਾਹੀਦੀ। ਐਤਕੀ ਇਹਨਾਂ ਦਾ ਅਫਸਰ ਜਿਹਾ ਇੱਕ ਪੜਨ ਲੱਗ ਗਿਆ, ਨੌ ਪੁਆਇੰਟ ਤਿੰਨ ਐ ਕਹਿੰਦਾ ਜੀ। ਮੈਂ ਕਿਹਾ ਜੀ ਇੱਕ ਮਿੰਟ, ਕੌਣ ਹੈ ਤੂੰ, ਮਤਲਬ ਤੇਰਾ ਉਹਦਾ ਉਹਦਾ ਕੀ ਹੈ? ਕਹਿੰਦਾ ਮੈਂ ਸੈਕਟਰੀ ਹਾਂ। ਮੈਂ ਕਿੱਥੇ ਸੈਕਟਰੀ ਹਾਂ? ਕਹਿੰਦਾ ਮੈਂ ਇੰਡੀਆ ਗਵਰਨਮੈਂਟ ਦਾ ਇਰੀਗੇਸ਼ਨ ਸੈਕਟਰੀ। ਮੈਂ ਕਿਹਾ ਮੈਥ ਤਾਂ ਪੜ੍ਹਿਆ ਹੀ ਹੋਊਗਾ ਫਿਰ, ਹਿਸਾਬ ਤਾਂ ਪੜ੍ਹਿਆ? ਕਹਿੰਦਾ ਹਾਂ ਜੀ। ਮੈਂ ਕਿਹਾ ਤਿੰਨ ਪਹਿਲਾਂ ਆਉਂਦਾ ਜਾਂ ਇੱਕ ਪਹਿਲਾਂ ਆਉਂਦਾ ਜਾਂ ਦੋ? ਕਹਿੰਦਾ ਜੀ ਇੱਕ ਪਹਿਲਾਂ ਆਉਂਦਾ। ਮੈਂ ਕਿਹਾ ਪਹਿਲਾਂ ਇੱਕ ਪੜ੍ਹ ਫਿਰ। ਇੱਕ ਕੀ ਕਹਿੰਦਾ? ਪਹਿਲਾਂ ਰਿਵਿਊ ਕਰੋ ਪਾਣੀ ਦਾ। ਰਿਵਿਊ ਕਦੋਂ ਕੀਤਾ ਸੀ? ਉੱਨੀ ਸੌ ਪਚਵੰਜਾ ਚ। ਉੱਨੀ ਸੌ ਪਚਵੰਜਾ ਚ ਤਾਂ ਇੱਥੇ ਪਤਾ ਨਹੀਂ ਕਿੰਨੀਆਂ ਝਾੜੀਆਂ ਹੋਣਗੀਆਂ ਜੀ।
ਬਹੁਤ ਆ ਜੀ।
ਉਦੋਂ ਉਦੋਂ ਵਾਲੇ ਹਿਸਾਬ ਨਾਲ ਆਪਾਂ ਕਿਵੇਂ ਫੈਸਲੇ ਲੈ ਲਾਂਗੇ?
ਪ੍ਰੋਫੈਸਰ ਸੀਗਾ।
ਨਾ, ਨੰਬਰ ਦੋ, ਨੌ ਪੁਆਇੰਟ ਦੋ ਕੀ ਕਹਿੰਦਾ? ਨੌ ਪੁਆਇੰਟ ਦੋ ਕਹਿੰਦਾ ਆਲਟਰਨੇਟਿਵ। ਉਦੋਂ ਬਾਅਦ ਤੇ ਤੀਜੇ ਨੰਬਰ ਤੇ ਆਉਂਦਾ। ਤੁਸੀਂ ਪਹਿਲੀ ਤੀਜਾ ਨੰਬਰ ਕਿਉਂ ਪੜ੍ਹਨ ਲੱਗ ਜਾਂਦੇ ਹੋ? ਪਹਿਲਾਂ ਤੇ ਦੂਜਾ ਪੜੋ ਪਹਿਲਾਂ। ਪਹਿਲਾਂ ਤਾਂ ਰਿਵਿਊ ਤੁਸੀਂ ਕਰਦੇ ਨਹੀਂ, ਨਾ ਕਰੋ, ਪਾਣੀ ਹੈ ਨਹੀਂ, ਮੈਂ ਦੱਸ ਦਿੰਦਾ ਰਿਵਿਊ ਕਰ ਲਿਆ। ਨੰਬਰ ਦੋ ਤੇ ਅਲਟਰਨੇਟਿਵ ਕਹਿੰਦੇ। ਅਲਟਰਨੇਟਿਵ ਸਿੱਧਾ ਜਿਹਾ ਏਸੇ ਚ ਹੀ ਅਲਟਰਨੇਟਿਵ ਹੈ, S Y L ਨੂੰ Y S L ਕਰ ਦਿਓ। ਕਹਿੰਦੇ ਕੀ ਮਤਲਬ? ਮੈਂ ਕਿਹਾ ਸਤਲੁਜ ਨੂੰ ਯਮਨਾ ਨਾਲ ਮਿਲਾਉਣ ਦੀ ਬਜਾਏ ਯਮਨਾ ਨੂੰ ਸਤਲੁਜ ਨਾਲ ਮਿਲਾਓ। ਉਧਰੋਂ ਇੱਧਰ ਨੂੰ ਲੈ ਆਓ, ਹਰਿਆਣੇ ਨੂੰ ਪਾਣੀ ਦੇ ਦਿਓ, ਜੇ ਬਚ ਗਿਆ ਸਾਡੇ ਸਤਲੁਜ ਚ ਪਾ ਦਿਓ, ਨਹੀਂ ਤਾਂ ਮੈਂ ਤੁਹਾਨੂੰ ਹੈਲੀਕਾਪਟਰ ਤੇ ਬਿਠਾਉਣਾ, ਮੈਂ ਸਤਲੁਜ ਦੇ ਉੱਤੋਂ ਦੀ ਤੁਹਾਨੂੰ ਲੈ ਕੇ ਜਾਣਾ, ਜਿੱਥੋਂ ਜੋ ਤੁਹਾਨੂੰ ਲੱਗਿਆ ਵੀ ਸਤਲੁਜ ਦਰਿਆ ਹੈ, ਉਥੋਂ ਪਾਣੀ ਲੈ ਲਿਓ। ਉਹ ਤਾਂ ਨਾਲਾ ਬਣ ਗਿਆ ਜੀ ਇੱਕ। ਕਿਹੜੀਆਂ ਗੱਲਾਂ ਕਰਦੇ ਤੁਸੀਂ ਯਾਰ?